ਉਹਨਾਂ ਨੂੰ ਲਾਹੌਰ ਦੇ ਇੱਕ ਸੈਮੀਨਾਰ ਦੇ ਵਿੱਚ ਇੱਕ ਮੁਸਲਮਾਨ ਤਾਰੀਖਦਾਨ ਨੇ ਇੱਕ ਸਵਾਲ ਕੀਤਾ ਸੀ ਕਿ ਜਦੋਂ ਅਸੀਂ ਆਪਣੇ ਰਹਿਬਰ ਦੇ ਫਰਜ਼ੰਦਾਂ ਦੀ ਜਾਂ ਦੋਹਤਰਿਆਂ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ ਜਾਂ ਉਸ ਵਰਤਾਰੇ ਨੂੰ ਯਾਦ ਕਰਦੇ ਹਾਂ, ਅਸੀਂ ਰੋਂਦੇ ਹਾਂ, ਪਰ ਤੁਹਾਡੇ ਗੁਰੂ ਸਾਹਿਬ ਦੇ ਫਰਜ਼ੰਦ ਕਿਤੇ ਛੋਟੀ ਉਮਰ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਏ, ਤੁਸੀਂ ਉਹ ਸੋਗ ਕਿਉਂ ਨਹੀਂ ਮਨਾਉਂਦੇ? ਪ੍ਰਿੰਸੀਪਲ ਸਾਹਿਬ ਦਾ ਜਵਾਬ ਬੜਾ ਪਿਆਰਾ ਸੀ। ਕਹਿੰਦੇ, ਸੋਗ ਦੇ ਤੇ ਵੈਰਾਗ ਦੇ ਵਿੱਚ ਬਹੁਤ ਅੰਤਰ ਹੁੰਦਾ ਹੈ। ਤੁਸੀਂ ਸੋਗ ਮਨਾਉਂਦੇ ਹੋ ਕਿਉਂਕਿ ਸੋਗ ਵਿਛੋੜੇ ਚੋਂ ਪੈਦਾ ਹੁੰਦਾ ਹੈ। ਤੁਸੀਂ ਕਹਿੰਦੇ ਗਿਆ ਕਿਉਂ, ਸਾਡਾ ਰਹਿਬਰ ਗਿਆ ਕਿਉਂ? ਤੁਸੀਂ ਸੋਗ ਮਨਾਉਂਦੇ ਸੀ, ਜੋੜ ਮੇਲੇ ਮਨਾਉਂਦੇ। ਉਹਨਾਂ ਜੋੜ ਮੇਲਿਆਂ ਦੇ ਵਿੱਚ ਵੈਰਾਗ ਤੇ ਜ਼ਰੂਰ ਹੁੰਦਾ, ਪਰ ਵੈਰਾਗ ਦੇ ਵਿੱਚ ਜਿਹੜਾ ਸੋਗ ਦਾ ਅੰਸ਼ ਨਹੀਂ ਹੁੰਦਾ। ਵੈਰਾਗ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਹੁੰਦਾ ਕਿ ਗੁਰੂ ਸਮਰੱਥ ਹੈ, ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਇੱਕ ਮਨ ਬੈਰਾਗ ਭਇਆ ਦਰਸ਼ਨ ਦੇਖਨੇ ਕਾ ਚਾਉ। ਜਦੋਂ ਸਿੱਖ ਵੈਰਾਗ ਦੇ ਵਿੱਚ ਆਉਂਦਾ ਹੈ, ਉਸ ਰਾਹ ਤੇ ਤੁਰਨ ਦਾ ਯਤਨ ਕਰਦਾ ਹੈ ਜਿਹੜਾ ਸ਼ਹਾਦਤ ਦਾ ਰਾਹ ਹੈ, ਤੇ ਜਿਹੜਾ ਸੋਗ ਦੇ ਵਿੱਚ ਆਉਂਦਾ ਹੈ, ਉਹ ਕੇਵਲ ਤੇ ਕੇਵਲ ਵਿਰਲਾਪ ਕਰਦਾ ਹੈ। ਸੋ ਇਸ ਕਰਕੇ ਅਸੀਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦਾਂ ਦੇ ਵਿੱਚ ਮਨ ਦੇ ਵਿੱਚ ਵੈਰਾਗ ਤਾਂ ਲੈ ਕੇ ਆਉਂਦੇ ਹਾਂ, ਪਰ ਸਾਡੇ ਮਨ ਅੰਦਰ ਸੋਗ ਨਹੀਂ। ਇਸ ਕਰਕੇ ਕਿਉਂਕਿ ਅਸੀਂ ਸ਼ਹਾਦਤ ਦਾ ਗੁਣ ਉਹਨਾਂ ਦੇ ਇਸ ਸ਼ਹਾਦਤ ਦੇ ਵਰਤਾਰੇ ਚੋਂ ਗ੍ਰਹਿਣ ਕਰਨਾ।